ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸਰਬਜੀਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਦੋਵੇਂ ਕਮਾਲ ਦੀਆਂ ਵੈੜਾਂ ਤੁਹਾਨੂੰ ਦਿਖਾਵਾਂਗੇ, ਦੋਵੇਂ ਸੂਈਆਂ ਸਵਾਈਆਂ ਵਾ। ਤੇ ਕਮਾਲ ਦੀ ਗੱਲ ਇਹ ਆ ਵੀ ਦੋਵਾਂ ਮਗਰ ਹੀ ਚੰਗੀਆਂ ਵੱਛੀਆਂ ਵਾ, ਜਿਹੜੀਆਂ ਸੋਹਣੀਆਂ ਵੱਛੀਆਂ ਵਾ ਦੋਵਾਂ ਦੇ ਮਗਰ ਹੀ। ਤੇ ਬਾਕੀ ਸੂਈਆਂ ਸਵਾਈਆਂ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੇ? ਕਾਇਮ ਜੇ ਸਿਹਤਾਂ ਹੁਣ?
ਬੜੀ ਕਿਰਪਾ ਵਾਹਿਗੁਰੂ ਦੀ, ਹੁਣ ਠੀਕ ਹੈ ਸਰੀਰ, ਕਾਇਮ ਹੈ ਹੁਣ।
ਠੀਕ ਆ। ਤੇ ਮਾਹੌਲ ਚਾਲ ਲਾਗੇ ਬੰਨੇ ਓਕੇ ਹੁਣ ਪੂਰਾ?
ਮਾਹੌਲ ਚਲੋ ਵਿਗੜਿਆ ਤਾਂ ਸਾਰੇ ਹੀ ਤੁਹਾਨੂੰ ਪਤਾ ਸੀ, ਤੇ ਪਰ ਹੁਣ ਸ਼ਾਂਤੀ ਹੋ ਗਈ ਆ ਤੇ ਇਹ ਵੀ ਸਾਰੇ ਹੀ ਆ।
ਹਾਂਜੀ ਹਾਂਜੀ। ਠੀਕ ਆ।
ਚਲੋ ਵੈਸੇ ਚਾਹੀਦੀ ਹਰਪ੍ਰੀਤ ਜੀ ਸਾਨੂੰ ਸ਼ਾਂਤੀ ਆ, ਇਹਦੇ ਵਿੱਚ ਪਬਲਿਕ ਜਿਹੜੀ ਆ ਨੁਕਸਾਨ ਜ਼ਿਆਦਾ ਹੁੰਦਾ।
ਹਾਂਜੀ ਹਾਂਜੀ। ਤੁਹਾਡਾ ਤੇ ਪਿੰਡ ਬਿਲਕੁਲ ਹੀ ਬਾਰਡਰ ਤੇ, ਰਾਵੀ ਦੇ ਕੰਢੇ ਤੇ,
ਬਿਲਕੁਲ ਹੀ, ਮੈਂ ਇੱਕ ਡੇਢ ਕਿਲੋਮੀਟਰ ਆ ਸਾਨੂੰ ਸਾਰਾ।
ਰਾਵੀ ਦੇ ਕੰਢੇ ਤੇ ਹੀ ਆ। ਜਿਹੜਾ ਹੁਣ ਜਿੱਥੇ ਆਪਾਂ ਖਲੋਤੇ ਆ, ਜਿੱਥੇ ਉਦੋਂ ਤੁਸੀਂ ਦੱਸਦੇ ਵੀ ਇੱਥੋਂ ਪਹਿਲਾਂ ਪਾਣੀ ਲੰਘਦਾ ਹੁੰਦਾ ਸੀ ਰਾਵੀ ਦਰਿਆ ਦਾ, ਜਿਹੜਾ ਪਿੰਡ ਤੁਹਾਡਾ ਜਿਹੜਾ ਇੱਥੇ
ਹਾਂਜੀ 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 ਆਪਣੇ ਇਥੋਂ ਰਾਵੀ ਵਾਕੇ ਗਿਆ ਤੇ ਹੁਣ ਪਛਾਣ ਗਿਆ, ਚਲ ਗਿਆ ਆ।
ਹੁਣ ਪਾਕਿਸਤਾਨ ਵੱਲ ਨੂੰ ਹੋ ਗਿਆ ਥੋੜਾ।
ਪਰ ਹੁਣ ਸਾਡਾ ਪਿੰਡ ਜਿਹੜਾ ਸੀ ਆਰਮੀ ਦਾ ਡਿਫੈਂਸ ਸੀ, ਉਹ ਤੁਹਾਨੂੰ ਕੀ ਦੱਸੀਏ ਤੇ ਪਤਾ ਨਹੀਂ ਕਿੰਨਾ ਕਾ ਫੌਜ ਆਣ ਕੇ ਬਹਿ ਗਈ ਪਿੰਡ ਦੇ ਘਰੇ ਘਰੇ।
ਅੱਛਾ। ਅੱਛਾ, ਠੀਕ ਆ।
ਹਾਂਜੀ ਹਾਂਜੀ, ਚਲ ਗਈ ਆ, ਚਲ ਗਈ ਆ, ਬਿਲਕੁਲ ਸ਼ਾਂਤੀ ਹੋ ਗਈ।
ਤੇ ਹੁਣ ਠੰਡ ਠੰਡੋਲਾ ਹੋ ਗਿਆ। ਅੱਛਾ, ਹੁਣ ਠੀਕ ਆ।
ਹਾਂਜੀ ਹਾਂਜੀ,
ਉਦੋਂ ਤੇ ਲੱਗਦਾ ਹੋਣਾ ਕਿ ਪਤਾ ਨਹੀਂ ਹੋਣਾ।
ਉਹਨਾਂ ਦੇ ਹਰਪ੍ਰੀਤ ਜੀ ਰਾਤ ਨੂੰ ਨਹੀਂ ਨੀਂਦ ਆਉਂਦੀ ਤੇ
ਠੀਕ ਆ, ਕਿਉਂਕਿ ਪਤਾ ਉਹਨੂੰ ਹੀ ਲੱਗਦਾ ਅਸਲ 'ਚ ਜਿਹਦੇ ਤੇ ਹੋਵੇ।
ਕਿਹੜੇ ਵੇਲੇ ਆਵਾਜ਼ ਆ ਜਾਣੀ ਆ।
ਜਿਹੜੇ ਹੁਣ ਦੂਰ ਸ਼ਹਿਰਾਂ 'ਚ ਬੈਠੇ ਆ, ਉਹ ਦੂਰੋਂ ਦੂਰੋਂ ਵੇਖਦੇ ਆ, ਤੇ ਪਰ ਹੁਣ ਜਿਨ੍ਹਾਂ ਨਾਲ ਬੀਤਣ ਦੀ ਆ, ਪਤਾ ਉਹਨਾਂ ਨੂੰ ਹੀ ਲੱਗਦਾ ਹੁਣ।
ਬਿਲਕੁਲ, ਹਾਂਜੀ ਹਾਂਜੀ। ਮੈਂ ਕਿਹਾ ਨਹੀਂ ਸੁੱਤੇ ਦੋ ਚਾਰ ਦਿਨ ਲੱਗ ਗਏ ਨਾ, ਖੜਾ ਖੜੂਕ ਹੁੰਦਾ ਸੀ ਨਾ ਜਦੋਂ ਡਰੋਨ ਲੰਘਦੇ ਸੀਗੇ, ਤੇ ਉਹ ਇੱਕ ਹਿਸਾਬ ਦੇ ਰਾਤ ਨੂੰ ਲੈਟ ਲੂਟ ਕਰਕੇ ਦੇਖਦੇ ਸੀ, ਤੇ ਕਿੱਥੇ ਨੀਂਦ ਆਉਂਦੀ ਸੀ।
ਹਾਂਜੀ ਹਾਂਜੀ। ਠੀਕ ਆ।
ਤੁਹਾਨੂੰ ਪਤਾ ਹੀ ਹੈ ਜਦੋਂ ਛੋਟੇ ਛੋਟੇ ਬੱਚੇ ਹੋਣ, ਮਾਂ ਪਿਓ ਨੂੰ ਬੜਾ ਫਿਕਰ ਹੁੰਦਾ ਤੇ ਆਪਾਂ ਕਿੱਥੇ ਲੈ ਕੇ ਜਾਵਾਂਗੇ। ਸਿਆਣਾ ਬੰਦਾ ਤੇ ਝੱਲ ਲੈਂਦਾ, ਬੱਚਾ ਨਹੀਂ ਝੱਲਿਆ ਜਾਂਦਾ ਬੱਚੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ
ਹੁਣ ਜਿਹੜਾ ਜਿੰਨਾ ਬਾਰਡਰ ਏਰੀਆ ਰਿਹਾ ਵਾ, ਅੰਮ੍ਰਿਤਸਰ ਹੋ ਗਿਆ ਜਾਂ ਡੇਰਾ ਬਾਬਾ ਨਾਨਕ, ਅਜਨਾਲਾ, ਇਹੋ ਜਿਹੇ ਏਰੀਆ ਸਾਰਾ ਤਿੰਨ ਚਾਰ ਦਿਨ ਘੱਟ ਹੀ ਸੁੱਤਾ ਆ ਉੱਦਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਫਿਰ ਡਰ ਤਾਂ ਸਾਰਿਆਂ ਨੂੰ ਹੈਗਾ ਹੀ ਨਾ, ਹੁਣ ਜਿੰਨੀਆਂ ਆਪਾਂ ਮਰਜ਼ੀ ਗੱਲਾਂ ਕਰੇ ਉਦੋਂ ਸਾਰੇ ਡਰਦੇ।
ਹਾਂਜੀ ਹਾਂਜੀ। ਠੀਕ ਆ।
ਹਾਂਜੀ, ਨਾਂ ਆਪਣਾ ਸਰਬਜੀਤ ਸਿੰਘ ਆ, ਪਿੰਡ ਆਪਣਾ ਰਾਮਦਵਾਲੀ ਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਚਲੋ ਨਾਮ ਦੱਸ ਦਿਓ ਫਿਰ। ਹਾਂਜੀ।
ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਪੈਂਦਾ ਆ, ਉਹ ਮੇਰੇ ਤੋਂ ਹੈਗਾ ਆ ਛੇ ਸੱਤ ਕਿਲੋਮੀਟਰ, ਤੇ ਮੇਰੇ ਲਾਗੇ ਆ ਸ਼ਹਿਰ ਰਮਦਾਸ, ਉਹ ਹੈਗਾ ਚਾਰ ਕਿਲੋਮੀਟਰ ਪਰ ਪੈਂਦਾ ਅੰਮ੍ਰਿਤਸਰ ਚ ਆ।
ਠੀਕ ਠੀਕ ਆ। ਹਾਂਜੀ। ਠੀਕ ਹੈ ਜੀ।
ਹਾਂਜੀ,
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਇਕਵੰਜਾ ਸਤੱਤਰ ਪੰਜ ਦਸ।
ਠੀਕ ਆ।
ਹਾਂਜੀ,
ਤੇ ਬਾਕੀ ਜੇ ਕਿਸੇ ਨੇ ਤੁਹਾਡੇ ਕੋਲ ਆਉਣਾ ਵਾ, ਉਹ ਗੁਰਦਾਸਪੁਰ ਵੀ ਆਉਣਾ ਗਿਆ ਤੇ ਅੰਮ੍ਰਿਤਸਰ ਵੀ ਆਉਣਾ ਗਿਆ, ਹਨਾ?
ਚਾਲੀ ਗੁਰਦਾਸਪੁਰ ਪੈ ਜਾਂਦਾ, ਚਾਲੀ ਅੰਮ੍ਰਿਤਸਰ ਪੈ ਜਾਂਦਾ।
ਠੀਕ ਹੈ ਜੀ।
ਏਅਰਪੋਰਟ ਵਾਲਾ ਰੋਡ ਸਿੱਧਾ ਹੀ ਆਉਂਦਾ ਡੇਰੇ ਬਾਬੇ ਨਾਨਕ।
ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਅੱਜ ਫਿਰ ਵੈੜਾਂ ਦੋ ਹੀ ਆ, ਤੇ ਪਰ ਦੋਵੇਂ ਹੀ ਕਮਾਲ ਦੀਆਂ ਹੀ ਅੱਗੇ।
ਹਰਪ੍ਰੀਤ ਜੀ ਵੇਖੋ, ਚਲੋ ਹਮੇਸ਼ਾ ਦੀ ਤਰ੍ਹਾਂ ਕੋਸ਼ਿਸ਼ ਇਹੋ ਕਰੀਦੀ ਆ ਤੇ ਨਗ ਉਹ ਖਰੀਦਣੇ ਆ ਜਿਹੜਾ ਟਾਵਾਂ ਟਾਵਾਂ ਹੋਵੇ।
ਅੱਛਾ।
ਇਹ ਨਹੀਂ ਤੇ ਗਏ ਤੇ ਇਕੱਠੀਆਂ ਕਰ ਲਈਏ, ਲਿਆਉਣੀ ਉਹ ਹੀ ਆ ਜਿਹੜਾ ਸਿਰੇ ਦਾ ਹੋਊਗਾ, ਤੇ ਲਿਆ ਕੇ ਦਿੱਤਾ ਵੀ ਆ।
ਅੱਛਾ। ਤੇ ਮਗਰ ਵੀ ਮਗਰ ਵੀ ਵੱਛੀਆਂ।
ਐਰਕਾ ਤਾਂ ਤੋਹਫੇ ਹੀ ਹਰਪ੍ਰੀਤ ਜੀ, ਕੋਈ ਨੂਰ ਹੀਰੇ ਲਿਆਂਦੇ ਆ ਤੇ ਆਪ ਗਾਈਆਂ ਵੀ ਚੰਗੀ ਬਰੀਡ ਦੀਆਂ, ਚੰਗੇ ਦੁੱਧ ਵਾਲੀਆਂ ਤੇ ਮਗਰ ਬੱਚੇ ਵੱਛੀਆਂ ਵਾਲੀਆਂ ਗਾਈਆਂ ਆਈਆਂ ਆ, ਛੋਟੇ ਕੋਈ ਨੂਰ ਵੀ ਦੋ ਦੋ ਗਾਈਆਂ ਦੇ ਦੇਣੀਆਂ।
ਅੱਛਾ। ਠੀਕ ਹੈ ਨਾ, ਨਾਲ ਛੋਟੇ ਕੋਹਿਨੂਰ। ਠੀਕ ਆ। ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰਨੀ ਆ ਆਪਾਂ। ਥਣ ਦੇ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾਈਏ। ਕਾਫੀ ਕਮਾਲ ਦਾ ਜਿਹੜਾ ਥਣ ਆ, ਆਹ ਦੇਖ ਸਕਦੇ ਹੋ। ਬਿਲਕੁਲ ਦੂਰ ਦੂਰ ਜਿਹੜਾ ਥਣ ਆ ਤੇ ਬਿਲਕੁਲ ਹੱਥ ਦੀ ਚਵਾਈ ਵਾਲਾ ਥਣ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ, ਤੇ ਮਿਲਕ ਵੇਨ ਵੀ ਚੰਗੀ ਮੋਟੀ ਜਿਹੜੀ ਲੱਗੀ ਆ।
ਹਰਪ੍ਰੀਤ ਜੀ ਗਰਮੀ ਵਾਲੀ ਗਾਂ ਆ, ਕਾਲੀ ਜਲਸੀ ਪੰਜਾਬ ਵਾਲੀ, ਅਸਲ ਦੇ ਵਿੱਚ ਇਹਨੂੰ ਕਹਿੰਦੇ ਆ ਪੰਜਾਬ ਵਾਲੀ ਜਲਸੀ।
ਅੱਛਾ। ਠੀਕ ਆ। ਕਿੰਨਾ ਦੁੱਧ ਤਿਆਰ ਕਰ ਗਈ ਆ ਇਹ?
ਇਹ ਹੁਣ ਇਹਦੇ ਥੱਲੇ ਅਠਾਰਾਂ ਵੀਹ ਲੀਟਰ ਦੁੱਧ ਆ।
ਅੱਛਾ।
ਇਹ ਖੁਰਲੀ ਵੱਲ ਮਾਰੋ ਝਾਤੀ, ਸੁੱਕੀ ਤੂੜੀ ਦੇ ਦੁੱਧ ਆ, ਅਠਾਰਾਂ ਵੀਹ ਕਿਲੋ ਸੁੱਕੀ ਤੂੜੀ ਦੇ।
ਠੀਕ ਆ।
ਸਾਡੇ ਥੋੜਾ ਜਿਹਾ ਜ਼ਮੀਨ ਦੇ ਵਿੱਚ ਨਮਕ ਆ, ਕਲਰਪਣ ਰੱਖਦੀ, ਇਹਦੇ ਸਾਡਾ ਪੱਠਾ ਥੋੜਾ ਜਿਹਾ ਲੇਟ ਤਿਆਰ ਹੁੰਦਾ।
ਅੱਛਾ।
ਜਿੱਦਣ ਕਦੇ ਦਸਾਂ ਦਿਨਾਂ ਨੂੰ ਜਵਾਰ ਤਿਆਰ ਹੋ ਗਈ ਆ, ਵੱਛੀ ਪੰਜੀ ਲੀਟਰ ਦੁੱਧ ਚਵਾਜੂ।
ਅੱਛਾ, ਹੁਣ ਤੂੜੀ ਤੇ ਜਿਹੜਾ ਵੀਹ ਲੀਟਰ ਦੇ ਲਾਗੇ ਹੈਗਾ ਦੁੱਧ।
ਹਾਂਜੀ, ਤੂੜੀ ਦਾ ਹੀ ਕੰਡੇ ਤੇ ਅਠਾਰਾਂ ਲੀਟਰ ਚਾੜ ਕੇ ਦਵਾਂਗੇ, ਵੇਖਣ ਨੂੰ ਭਾਵੇਂ ਵੀਹ ਬਾਈ ਹੁਣ ਵੀ ਆਖਦੀ ਆ, ਕੰਡੇ ਤੇ ਚਾੜ ਕੇ ਦਵਾਂਗੇ।
ਅੱਛਾ। ਅੱਛਾ, ਅਠਾਰਾਂ ਲੀਟਰ ਜਿਹੜਾ ਪੱਕਾ ਹੈਗਾ। ਤੇ ਮਗਰ ਇਹਦੇ ਵੱਛੀ ਜਰਸੀ
ਹਾਂਜੀ, ਜਲਸੀ ਵੱਛੀ ਜੋ ਮਗਰ, ਵੱਛੀ ਵੀ ਚੰਗੀ ਦੁੱਧ ਛੱਡ ਕੇ ਪਾਲੀ ਆ, ਵੀਹ ਦਿਨ ਸੂਈ ਨੂੰ ਹੋਏ ਆ ਤੇ ਚੰਗੀ ਪਾਲੀ ਆ ਰੀਝ ਦੇ ਨਾਲ।
ਆਹ ਦਿਖਾ ਦੇ। ਚੰਗਾ ਦੁੱਧ ਛੱਡਿਆ ਵਾ, ਚੰਗੀ ਪਾਲੀ ਆ, ਦੁੱਧ ਪੂਰਾ ਛੱਡਿਆ ਵਾ ਵੱਛੀ ਨੂੰ, ਪੂਰਾ ਰੀਝ ਨਾਲ ਕੋਈ ਦਿਆ ਤਿਆਰ ਕਰਨ।
ਹਾਂਜੀ,
ਬਾਕੀ ਗਾੜੀ ਵੀ ਕੋਈ ਸਾਂਭ ਵਾਲਾ ਖੜੇ ਤੋਰ ਦੇ ਕਰੀ। ਹੁਣ
ਥਣ ਬੜਾ ਪਿਆਰਾ ਲੱਗਾ ਵੱਛੀ ਨੂੰ
ਹੁਣ ਜਿਹੜਾ ਅਠਾਰਾਂ ਲੀਟਰ ਕਹਿੰਦਾ ਕਿ ਬਿਲਕੁਲ ਜਿਹੜਾ ਘਰੋਂ ਚਵਾ ਦਾਂਗੇ।
ਜੀ। ਉੱਤੇ ਚੜ ਦੋ ਇਹ ਨਾ।
ਬਾਕੀ ਆ ਬਿਲਕੁਲ ਆ ਮੇਨ ਰੋਡ ਦੇ ਉੱਪਰ ਹੀ ਆ ਜਿਹੜਾ ਆ ਜਿਹੜਾ ਅੰਮ੍ਰਿਤਸਰ ਤੋਂ ਜਿਹੜਾ ਏਅਰਪੋਰਟ ਵਾਲਾ ਰੋਡ ਗੁਰਦਾਸਪੁਰ ਵੱਲ ਨੂੰ, ਤੇ ਉਧਰ ਉਹ ਬਾਕੀ ਸਾਰਾ ਬਾਰਡਰ ਏਰੀਆ ਹੀ ਆ ਜਿਹੜਾ। ਔਰ ਆਪਾਂ ਸਫੇਦੇ ਦੇਖ ਸਕਦੇ ਹਾਂ, ਸਾਰੇ ਰਾਵੀ ਦਰਿਆ ਦੇ ਜਿਹੜਾ ਵਾ ਕੰਢੇ ਤੇ ਪਿੰਡ ਆ ਵੀਰ ਜੀ ਇਹਨਾਂ ਦਾ।
ਬੱਚੇ ਤੇ ਲੈ ਜਾ, ਬੱਚੇ ਤੇ ਬੱਚੇ ਤੇ ਬੱਚੇ ਤੇ ਲੈ ਜਾ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਆਹ ਵੱਛੀ ਆਪਾਂ ਦੇਖ ਸਕਦੇ, ਚੰਗੀ ਪਲੀ ਪਲੋਸੀ ਵੱਛੀ ਆ ਜਿਹੜੀ ਇਹਦੇ ਮਗਰ ਪੂਰੀ।
ਹਰਪ੍ਰੀਤ ਜੀ ਜਿਹੜੇ ਦੁੱਧ ਛੱਡ ਕੇ ਵੱਛੀ ਪਾਲ ਛੜੀ ਆ।
ਹਾਂਜੀ, ਵੱਛੀ ਨੇ ਦੁੱਧ ਚੰਗਾ ਛੱਡਿਆ ਆ।
ਤੇ ਆਹ ਥਾਣੇ ਦੇ ਇੱਕ ਵਾਰੀ ਫਿਰ ਤੋਂ ਦੇਖ ਸਕਦੇ, ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ ਵਾ। ਮਿਲਕਵੇਨ ਵੀ ਦੇਖ ਸਕਦੇ ਆ। ਬਸ ਇਹ ਆ ਵੀ ਜੇ ਕਿਤੇ ਜਿਸ ਤਰ੍ਹਾਂ ਹੁਣ ਮਕਈਆਂ ਮਕਈਆਂ ਸ਼ੁਰੂ ਹੋ ਗਈਆਂ ਕਈਆਂ ਏਰੀਆ 'ਚ, ਤੇ ਉਹ ਵਾਲਾ ਦੁੱਧ ਮਤਲਬ ਉਹ ਪੱਠੇ ਪੈ ਜਾਣ ਮਕਈਆਂ ਤੇ ਦੁੱਧ ਇੰਨਾ ਚੰਗਾ ਕਰ ਜਾਣਾ ਵਾ।
ਹਾਂਜੀ ਹਾਂਜੀ ਹਰਪ੍ਰੀਤ ਜੀ, ਜਦੋਂ ਡੰਗਰ ਰੱਜ ਕੇ ਪੱਠੇ ਖਾਊਗਾ ਨਾ ਤੇ ਦੁੱਧ ਉਹਨੇ ਦੇਣਾ ਹੀ ਦੇਣਾ।
ਹਾਂਜੀ, ਜਿਸ ਤਰ੍ਹਾਂ ਚਾਰ ਕੋਈ ਸਾਈਲੇਜ ਕੋਈ ਸਾਈਲੇਜ ਵਾਲਾ ਲੈ ਜੇ ਜਾਂ ਛੱਲੀਆਂ ਵਾਲੇ ਪੱਠੇ ਚੱਲਣ ਦੇ ਕਈਆਂ ਦੇ, ਤੇ ਆਟੋਮੈਟਿਕ ਦੁੱਧੋਂ ਜਿਹੜਾ ਵੱਧ ਜਾਣਾ ਵਾ ਇਹਨੇ।
ਹਾਂ ਹਾਂਜੀ, ਸਾਡੇ ਏਰੀਏ 'ਚ ਥੋੜ੍ਹੇ ਜਿਹੇ ਪੱਠੇ ਦੀ ਤੰਗੀ ਹੁੰਦੀ ਆ, ਪਰ ਆ ਦਸ ਕੁ ਦਿਨ ਹੀ ਆਉਂਦੀ ਆ, ਮੁੜ ਕੇ ਪੱਠਾ ਬੜਾ ਚੱਲ ਪੈਣਾ।
ਹਾਂਜੀ। ਅੱਛਾ,
ਤੇ ਜਦੋਂ ਪੱਠੇ ਇਹਨੂੰ ਪੈਣ ਡੇ, ਜੇ ਕੋਈ ਸੈਲਜ ਵਾਲਾ ਵੀਰ ਲੈ ਜੇ ਤੇ ਫਿਰ ਤੇ ਚੌਂ ਪੰਜਾਂ ਦਿਨਾਂ 'ਚ ਚੌਵੀ ਪੰਜੀ ਲੀਟਰ ਦੁੱਧ ਕਰ ਜੂਗੀ। ਤੇ
ਤੇ ਮੁੱਲ ਫਿਰ ਇਹਦਾ
ਮੁੱਲ ਜਿੰਨਾ ਤੁਸੀਂ ਆਖੋਗੇ ਦੇ ਦਾਂਗੇ ਹਰਪ੍ਰੀਤ ਜੀ।
ਜੇ ਅੱਜ ਹੀ ਗੱਲ ਕਰੀਏ ਹੁਣ, ਵਾਹਵਾ ਦਿਨ ਹੋ ਗਏ ਆ।
ਵੇਖੋ ਹਰਪ੍ਰੀਤ ਜੀ, ਜਿੰਨੀ ਦੇ ਬਰੀਡ ਦੇ ਵਿੱਚ ਹੈ ਤੇ ਦੁੱਧ ਵਾਲੀ ਵੱਛੀ ਆ।
ਹਾਂਜੀ, ਆ ਚਿਹਰਾ ਇਹਦਾ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ।
ਤੇ ਥਣ ਵੇਖੋ ਕੜਾ ਕੜਾ ਲੱਗਾ ਕਦੇ ਮੁੱਠੀ ਦੀ ਚਵਾਈ ਵਾਲਾ, ਨਾੜਾਂ ਵਿਖਾਓ ਬਹਾਨੇ ਤੇ,
ਇੱਧਰ ਵੀ ਤੁਹਾਨੂੰ ਦਿਖਾਈ। ਹਾਂ, ਦੇਖ ਸਕਦੇ ਹਵਾਨੇ ਦੂਸਰੇ ਪਾਸੇ ਵੀ ਨਾੜਾ।
ਥਣ ਬੜਾ ਚੰਗਾ ਲੱਗਾ।
ਕਿੰਨੇ ਦੀ ਫਿਰ ਜੱਸ ਨੂੰ ਕਰਨੀ ਆ?
ਹਰਪ੍ਰੀਤ ਜੀ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਨਹੀਂ, ਫਿਰ ਪਚਾਸੀ ਦੀ ਨਾ ਦਈਏ, ਥੋੜਾ ਕੁ ਡਾਊਨ ਕਰ ਦਈਏ।
ਹਾਂਜੀ, ਜਿਵੇਂ ਤੁਸੀਂ ਕਹੋਗੇ ਕਰ ਲਾਂਗੇ, ਕਿਹੜੀ ਗੱਲ ਆ।
ਕਰ ਦੋ ਆਪ ਹੀ।
ਪੰਜ ਹਜ਼ਾਰ ਛੱਡ ਦਾਂਗੇ ਹਰਪ੍ਰੀਤ ਜੀ, ਇਹ ਕਿਹੜੀ ਗੱਲ ਆ।
ਅੱਸੀ ਹਜ਼ਾਰ ਦੀ।
ਅੱਸੀ ਦੀ ਦੇ ਦਾਂਗੇ, ਹੋਰ ਕਰ ਦਾਂਗੇ, ਤੁਹਾਨੂੰ ਥੋੜਾ ਮੋੜ ਦੇਣਾ, ਇਹ ਕਿਹੜੀ ਗੱਲ ਆ।
ਹੋਰ ਕਰ ਦਈਏ ਛੋਟ। ਕਰ ਦੋ ਆਪ ਹੀ।
ਜਿੰਨੇ ਤੁਸੀਂ ਆਖੋ ਛਡਾ ਲਓ, ਮੁੜ ਕੇ ਤਾਂ ਫੇਰ ਵਾਰੀ ਲਾਉਣੀ ਆ, ਤੁਹਾਨੂੰ ਖੁੱਲੀ ਛੁੱਟੀ ਆ।
ਅੱਛਾ, ਪਚਾਸੀ ਦੀ ਦੇ ਦਈਏ?
ਹਾਂ ਹਾਂ, ਪਚਾਸੀ ਦੀ, ਪਝੱਤਰ ਦੀ ਦੇ ਦਾਂਗੇ ਹਰਪ੍ਰੀਤ ਜੀ।
ਉਹ ਨਹੀਂ, ਪਝੱਤਰ ਦੀ, ਪਝੱਤਰ ਦੀ ਦੇ। ਅੱਛਾ, ਠੀਕ।
ਹਾਂ, ਹੋਰ ਮਾਣ ਕਰ ਦਾਂਗੇ ਆਖੋਗੇ ਤੇ ਕੋਈ ਗੱਲ ਨਹੀਂ, ਹੋਰ ਕਰ ਦਾਂਗੇ, ਇੱਕੋ ਹੀ ਗੱਲ ਕਰ ਦਿੰਦੇ ਆ, ਕਿਹੜੀ ਗੱਲ।
ਹੋਰ ਕਰ ਦਈਏ ਫਿਰ, ਇੱਕੋ ਗੱਲ ਫਿਰ, ਜੱਸ ਨੌ ਪੂਰੀ ਕਰ ਦਿੰਦੇ ਫਿਰ, ਪੂਰੇ ਸੱਤਰ ਦੀ।
ਹਾਂਜੀ, ਦੇ ਦਾਂਗੇ ਹਰਪ੍ਰੀਤ ਜੀ ਸੱਤਰ ਹਜ਼ਾਰ ਦੀ ਵੈੜ, ਹੱਕ ਦੇ ਦਾ ਪਚਾਸੀ ਹਜ਼ਾਰ ਰੁਪਈਆ, ਵੈੜ ਨੇ ਪੰਜੀ ਲੀਟਰ ਦੁੱਧ ਚੋਣਾ, ਪਰ ਸੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਠੀਕ ਠੀਕ ਆ, ਠੀਕ ਆ, ਠੀਕ ਆ। ਤੇ ਬਾਕੀ ਇਹ ਆ ਵੀ ਮਗਰ ਵੱਛੀਆਂ ਵੀ ਚੰਗੇ ਰੁਪਈਆਂ ਦੀਆਂ ਵਾ।
ਜਿਹੜਾ ਲੈ ਗਿਆ ਫਿਰ ਲੈ ਗਿਆ, ਮਗਰ ਵੱਛੀ। ਮੈਂ ਕਿਹਾ ਇੱਕ ਨਹੀਂ ਦੋ ਦੋ ਗਾਵਾਂ ਦੇਣੀਆਂ।
ਹਾਂਜੀ
ਹੁਣ ਇਹਦਾ ਹੱਕ ਪਚਾਸੀ ਹਜ਼ਾਰ ਰੁਪਈਆ, ਵਾਕਈ ਗਾਂ ਦਾ ਹਕੀਕਤ ਆ, ਪਰ ਸੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਵੈੜ ਤੁਹਾਨੂੰ ਦਿਖਾਉਣੀ ਇੱਕ ਹੋਰ, ਇਹ ਵੀ ਪੂਰੀ ਖੂਬਸੂਰਤ ਆ। ਆ ਥਾਣੇ ਦੇ ਆਪਾਂ ਦੇਖ ਸਕਦੇ ਹਾਂ ਗੁਲਾਬੀ ਰੰਗ ਦੇ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਤੇ ਇਹਦੇ ਵੀ। ਤੇ ਜਿਹੜੀ ਇਹਦੇ ਮਗਰ ਵੱਛੀ ਆ ਉਹ ਵੀ ਪੂਰੀ ਕਮਾਲ ਦੀ ਆ। ਆਹ ਵਾਲੀ ਵੱਛੀ ਆ,
ਫੁੱਲ ਬਰੀਡ ਦੇ ਵਿੱਚ ਬੱਚਾ ਹਰਪ੍ਰੀਤ ਜੀ।
ਆਹ ਦੇਖ ਸਕਦੇ ਨਾੜੂ ਜਿਹੜਾ ਇਹਦਾ ਵੀ ਬਿਲਕੁਲ ਤਾਜ਼ਾ ਹੀ ਆ ਨਾਲ। ਇਹ ਕਿੰਨੇ ਦੁੱਧ ਵਾਲੀ ਜੇ?
ਹਰਪ੍ਰੀਤ ਜੀ, ਵੀਹ ਲੀਟਰ ਤਾਂ ਚਵਾਉਣਾ ਹੀ ਚਵਾਉਣਾ, ਇਹ ਤਾਂ ਸਾਰਿਆਂ ਨੂੰ ਪਤਾ ਆ, ਅੱਖਾਂ ਵਾਲਿਆਂ ਵੇਖ ਲੈਣਾ ਆ।
ਅੱਛਾ ਅੱਛਾ, ਠੀਕ ਆ।
ਪਰ ਵੱਛੀ ਇਸ ਟਾਈਮ ਮੌਕੇ ਤੇ ਚੌਦਾਂ ਪੰਦਰਾਂ ਲੀਟਰ ਬੋਲਾ ਹੈਗਾ, ਤੀਜਾ ਦਿਨ ਸੂਈ ਨੂੰ ਹੋਇਆ, ਇਹ ਬੱਚੇ ਦਾ ਗਿੱਲਾ ਨਾੜੂ ਆ, ਇੱਕ ਵਾਰੀ ਫੇਰ ਵਿਖਾ ਦਿਓ।
ਅਜੇ ਬੋਲਾ ਚੌਦਾਂ ਪੰਦਰਾਂ ਲੀਟਰ। ਹਾਂਜੀ ਹਾਂਜੀ,
ਹਜੇ ਕੋਈ ਪੱਠਾ ਨਹੀਂ ਦੱਥਾ ਨਹੀਂ, ਦੋ ਕੋਈ ਫੀਡ ਨਹੀਂ ਪਾਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਆ ਵੇਖੋ।
ਠੀਕ ਆ।
ਹਾਂਜੀ, ਤੋਰਿਓ ਵੀ ਜੀ।
ਤੋਰੋ ਫਿਰ ਉਹਨਾਂ ਨੂੰ ਇੱਕ ਵਾਰੀ। ਹੁਣ ਜਿਹੜਾ ਵਾ ਬੋਲਾ ਕੋਈ ਚੌਦਾਂ ਪੰਦਰਾਂ ਲੀਟਰ ਜਿਹੜਾ ਕਹਿੰਦੇ ਵੀ ਹੈਗਾ ਆ,
ਮੈਂ ਕਿਹਾ ਬਿਲਕੁਲ ਬਿਲਕੁਲ ਕੰਡੇ ਵਾਲਾ
ਤੇ ਜਿਹੜਾ ਵਾ ਵੀਹ ਲੀਟਰ ਜਿਹੜਾ ਕਹਿੰਦੇ ਵੀ ਨਾਰਮਲ ਚਵਾਈ ਜਾਊਗੀ। ਬਾਕੀ ਸੋਹਣੀ ਵੈੜ ਆ ਤੇ ਕੱਦ ਕਾਠ ਪੱਖੋਂ ਜਵਾਨ ਆ ਚੰਗੇ, ਤੇ ਬਾਕੀ ਹਵਾਨਾ ਪਛਾਣ ਵੀ ਚੰਗਾ ਦਿਖਾਉਂਦੀ, ਹਵਾਨਾ ਗਾਂ ਨੂੰ ਵੀ ਚੰਗਾ।
ਫੁੱਲ ਬਰੀਡ ਦੇ ਵਿੱਚ ਆ, ਕੱਦ ਬੜਾ ਹਰਪ੍ਰੀਤ ਜੀ।
ਇੱਥੇ ਮਾਰੇ
ਬਾਕੀ ਆਹ ਦੇਖ ਸਕਦੇ ਜੇ, ਕਾਫੀ ਸੋਹਣੇ ਰੰਗ ਰੂਪ ਦੀ ਹੈ।
ਹਰਪ੍ਰੀਤ ਜੀ, ਠੰਡੀ ਠੁੰਡੀ ਬੜੀ ਤੇ ਥਣ ਕਮਾਲ ਦਾ ਲੱਗਾ।
ਆਹ ਦੇਖ ਸਕਦੇ।
ਵੇਖੋ ਥਣ ਕਿਦਾਂ ਦਾ ਲੱਗਾ ਵੱਛੀ ਨੂੰ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ।
ਚਲੋ ਲੈ ਜਾ ਫਿਰ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਜਿੰਨੇ ਦੀ ਮਰਜ਼ੀ ਆਖੀ ਆ ਵੈੜ ਵੇਖ ਜਾਣੀ ਆ, ਦੁੱਧ ਵੀਹ ਲੀਟਰ ਵੀ ਚਵਾ ਜਾਣਾ, ਪਰ ਸੇਵਾ ਦੇ ਚਵਾਉਣਾ, ਕਿਉਂਕਿ ਹੁਣ ਮੌਸਮ ਗਰਮੀ ਦਾ, ਹੁਣ ਦੁੱਧ ਉਹਨੇ ਚੋਣਾ ਜਿਹੜਾ ਸੇਵਾ ਕਰੂ।
ਹਾਂਜੀ ਹਾਂਜੀ।
ਸਿਆਲ ਦੇ ਵਿੱਚ ਤਾਂ ਸਾਰੇ ਚੋਈ ਜਾਂਦੇ ਆ, ਹੁਣ ਸੇਵਾ ਵਾਲਾ ਹੀ ਚੋਊਗਾ।
ਬਾਕੀ ਇਹ ਆ ਵੀ ਚਲੋ ਜਿਹੋ ਜਿਹਾ ਮੌਸਮ ਚੱਲਣ ਦਿਆ ਵਾ, ਜਿਹੜਾ ਵੀਹ ਵੀ ਚਵਾਈ ਜਾਵੇ ਤੇ ਉਹ ਵੀ ਬੜਾ ਆ।
ਹਰਪ੍ਰੀਤ ਜੀ, ਜੇ ਇਹੋ ਵੱਛੀਆਂ ਸਿਆਲ ਚ ਸੂੰਦੀਆਂ ਕਦੇ ਤੀਹ ਤੀਹ ਲੀਟਰ ਦੁੱਧ ਚਵਾਉਣਾ, ਤੀਹ ਤੀਹ ਲੀਟਰ ਗਰੰਟੀ ਦੇ ਨਾਲ।
ਹਾਂਜੀ। ਹਾਂ, ਅੱਛਾ।
ਪਰ ਹੁਣ ਮੈਂ ਵੀਹ ਲੀਟਰ ਕਿਉਂ ਆਖਣਾ, ਮੈਨੂੰ ਵੀ ਪਤਾ ਤਾਂ ਗਰਮੀ ਆ, ਗਰਮੀ ਦੇ ਵਿੱਚ ਹਰੇਕ ਬੰਦੇ ਕੋਲ ਸੇਵਾ ਨਹੀਂ ਹੁੰਦੀ ਪ੍ਰੋਪਰ, ਪੱਠੇ 'ਚ ਦੁੱਧ ਨਹੀਂ ਹੁੰਦਾ।
ਹਾਂਜੀ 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 ਹਾਂਜੀ।
ਹਾਂਜੀ, ਨਹੀਂ ਤਾਂ ਤੀਹ ਤੀਹ ਲੀਟਰ ਵਾਲੀਆਂ ਵੱਛੀਆਂ।
ਜੇ ਅੱਜ ਹੀ ਗੱਲ ਕਰਦੀ ਇਹਦੀ ਵੀ
ਹਰਪ੍ਰੀਤ ਜੀ, ਜਿੰਨੇ ਦੀ ਆਖੋਗੇ ਦੇ ਦਾਂਗੇ, ਉਹ ਵੀ ਸੱਤਰ ਹਜ਼ਾਰ ਦੀ ਦੇ ਦਾਂਗੇ, ਜੇ ਉਹਦਾ ਆਖਿਆ ਤੇ ਇਹ ਵੀ ਸੱਤਰ ਦੀ ਦੇ ਦਾਂਗੇ।
ਕਰ ਦੋ ਆਪ ਹੀ ਕਿ। ਅੱਛਾ, ਬਰਾਬਰ ਹੀ ਕਰ ਦੇਣੀਆਂ ਦੋਵੇਂ।
ਹਾਂਜੀ,
ਠੀਕ ਆ, ਕਰ ਦਈਏ ਥੋੜੀ ਛੋਟ ਇਹਦੀ, ਨਹੀਂ ਤੇ
ਹੁਣ ਤਾਂ ਮੈਂ ਕੋਈ ਗੱਲ ਹੀ ਨਹੀਂ, ਕਸਰ ਹੀ ਨਹੀਂ ਛੱਡੀ ਤੇ
ਨਹੀਂ ਆ ਤੇ ਚਲੋ ਤੁਸੀਂ ਆਪ ਹੀ ਜਾਇਜ਼ ਹੀ ਕਰਤਾ ਵਾ ਸਾਰਾ।
ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਕਰ ਲਾਂਗੇ, ਕਿਹੜੀ ਗੱਲ ਆ, ਕਰ ਲਓ।
ਇੱਕੋ ਗੱਲ ਕਰ ਦਈਏ ਫਿਰ, ਜੋੜੇ 'ਚ ਕਰ ਦਈਏ ਫਿਰ, ਜੋੜੇ 'ਚ ਉਹ ਸੱਤਰ ਦੀ ਕਰ ਦਈਏ ਤੇ ਆ ਪੈਂਹਠ ਦੀ ਕਰ ਦਿਓ ਫਿਰ।
ਠੀਕ ਹੈ ਹਰਪ੍ਰੀਤ ਜੀ, ਤੁਹਾਂ ਕਹਿਤਾ ਤਾਂ ਆਪਾਂ ਦੇਤੀ, ਪੈਂਤੀ ਹਜ਼ਾਰ ਚੋਂ ਸੌ ਰੁਪਈਆ ਛੋਟ ਹੋਣੀ ਆ, ਪਰ ਇਹੋ ਵੱਛੀ ਸਿਆਲ ਚ ਸੂਈ ਹੁੰਦੀ ਤੇ ਇਹ ਵੀ ਅੱਸੀ ਪਚਾਸੀ ਹਜ਼ਾਰ ਦੀ ਵੱਛੀ।
ਅੱਛਾ ਅੱਛਾ,
ਪਰ ਹੁਣ ਤੁਹਾਂ ਕਹਿਤਾ, ਮੌਸਮ ਦੇ ਹਿਸਾਬ ਨਾਲ ਸਾਨੂੰ ਵੀ ਚੱਲਣਾ ਪੈਂਦਾ।
ਠੀਕ ਆ। ਹਾਂਜੀ,
ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ, ਉਹ ਸੱਤਰ ਹਜ਼ਾਰ ਦੀ ਦੇ ਦਾਂਗੇ। ਪਰ ਸਿਆਲ ਹੁੰਦਾ ਤੇ ਤੀਹ ਤੀਹ ਲੀਟਰ ਦੁੱਧ ਚੋਣਾ ਸੀ, ਲੱਖ ਲੱਖ ਰੁਪਏ ਦੀ ਵੱਛੀ।
ਠੀਕ ਆ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਆ ਨਾ ਵੇਚ ਚਾਕ।
ਦੋਵੇਂ ਸੂਈਆਂ ਆ, ਦੋਵਾਂ ਦੇ ਮਗਰ ਵੱਛੀਆਂ ਆ ਤੇ ਦੋਵੇਂ ਬਰੀਡ 'ਚ ਆ।
ਹਾਂਜੀ ਹਾਂਜੀ।
ਮੇਰੇ ਘਰ ਕੋਈ ਆਵੇ, ਚਾਰ ਡੰਗ ਪੰਜ ਦਿਨ ਮੇਰੇ ਘਰੋਂ ਤਸੱਲੀ ਕਰਕੇ ਲੈ ਕੇ ਜਾਵੇ। ਹਰਪ੍ਰੀਤ ਜੀ, ਪੈਸੇ ਖਰਚਣੇ ਆ, ਠੀਕ ਹੈ ਨਾ, ਅਧਿਕਾਰ ਬਣਦਾ ਹਰੇਕ ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।